ਆਪ ਤਰੇ ਸਗਲੇ ਕੁਲ ਤਾਰੇ, ਜਿਨ ਰਾਮ ਨਾਮ ਲਿਵ ਲਾਈ, ਰਾਮ ਨਾਮ ਲਿਵ ਲਾਈ। ਆਪ ਤਰੇ ਸਗਲੇ ਕੁਲ ਤਾਰੇ, ਆਪ ਤਰੇ ਸਗਲੇ ਕੁਲ ਤਾਰੇ, ਜਿਨੀ ਰਾਮ ਨਾਮ ਲਿਵ ਲਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਵਾਰੀ, ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਦੇ ਜੋ ਵਿਚਾਰ ਹੈ, ਜੋ ਆਪਾਂ ਕਰਨੇ ਜਾ ਰਹੇ ਹਾਂ, ਮੇਰਾ ਮਾਲਕ ਕਿਰਪਾ ਕਰ ਰਿਹਾ ਹੈ। ਅੱਜ ਗੁਰੂ ਸਾਹਿਬ ਸਮਝਾਉਣਾ ਕਰਦੇ ਨੇ ਕਿ ਆਪ ਤਰੇ ਸਗਲੇ ਕੁਲ ਤਾਰੇ, ਜਿਨੀ ਰਾਮ ਨਾਮ ਲਿਵ ਲਾਈ। ਗੁਰੂ ਸਾਹਿਬ ਫਰਮਾਨ ਕਰ ਰਹੇ ਨੇ, ਗੁਰੂ ਪਿਆਰਿਓ, ਜਿਨ੍ਹਾਂ ਨੇ ਉਸ ਪਰਮਾਤਮਾ ਦੇ ਚਰਨਾਂ ਦੇ ਵਿੱਚ ਆਪਣੀ ਲਿਵ ਜੋੜੀ ਹੈ, ਭਾਵ ਉਹ ਆਪ ਵੀ ਸੰਸਾਰ ਸਮੁੰਦਰ ਤੋਂ ਪਾਰ ਹੋ ਗਏ ਨੇ ਔਰ ਸਗਲੇ ਕੁੱਲ ਤਾਰੇ, ਭਾਵ ਉਹਨਾਂ ਨੇ ਆਪਣੀਆਂ ਕੁੱਲਾਂ ਵੀ ਤਾਰ ਲਈਆਂ ਨੇ, ਕੁੱਲਾਂ ਵੀ ਤਾਰ ਲਈਆਂ ਨੇ। ਪਰ ਕਿਹਨਾਂ ਨੇ ਗੁਰੂ ਪਿਆਰਿਓ? ਉਹਨਾਂ ਗੁਰੂ ਪਿਆਰਿਆਂ ਨੇ ਤਾਰੀਆਂ ਨੇ ਜਿਨ੍ਹਾਂ ਨੂੰ ਗੁਰਬਾਣੀ ਦਾ ਭੇਦ ਆ ਗਿਆ, ਗੁਰਬਾਣੀ ਦੀ ਸਮਝ ਆ ਗਈ। ਜਿਹੜੇ ਗੁਰਮੁਖ ਪਿਆਰਿਆਂ ਨੇ ਗੁਰੂ ਪਿਆਰਿਓ ਗੁਰਬਾਣੀ ਸਮਝ ਲਈ ਹੈ। ਪਿਤਾ ਪਰਮਾਤਮਾ ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੇ ਸੇਵਕ ਜਨ ਮਾਨੈ, ਪਰਤੱਖ ਗੁਰੂ ਨਿਸਤਾਰੇ। ਜਿਨ੍ਹਾਂ ਨੂੰ ਸਮਝ ਆ ਗਈ ਹੈ, ਉਹਨਾਂ ਨੇ ਗੁਰੂ ਪਿਆਰਿਓ ਆਪਣੀਆਂ ਕੁੱਲਾਂ ਵੀ ਤਾਰ ਲਈਆਂ ਨੇ, ਕਿਉਂਕਿ ਗੁਰਬਾਣੀ ਕਹਿ ਰਹੀ ਹੈ। ਆਓ ਆਪਾਂ ਇਸ ਤਰ੍ਹਾਂ ਦੇ ਵਿਚਾਰਾਂ ਜੋ ਮੇਰਾ ਮਾਲਕ ਸਾਨੂੰ ਸਮਝਾਉਣੀ ਕਰ ਰਿਹਾ, ਇਸ ਤੋਂ ਪਹਿਲਾਂ ਆਪਾਂ ਫਤਿਹ ਦੀ ਸਾਂਝ ਕਰੀਏ। ਦੋਨੇ ਹੱਥ ਜੋੜ ਕੇ ਰਸਨਾ ਪਵਿੱਤਰ ਕਰੀਏ ਜੀ, ਗੱਜ ਕੇ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਇੱਥੇ ਪਿਤਾ ਪਰਮਾਤਮਾ ਕਹਿੰਦੇ, ਜਿਨ੍ਹਾਂ ਗੁਰਮੁਖ ਪਿਆਰਿਆਂ ਨੇ ਪਰਮਾਤਮਾ ਦੇ ਨਾਮ ਵਿੱਚ ਭਾਵ ਆਪਣੀ ਲਗਨ ਜੋੜੀ ਹੈ, ਲਗਨ ਲਾ ਲਈ ਹੈ, ਉਹ ਸੰਸਾਰ ਸਮੁੰਦਰ ਤੋਂ ਭਵਜਲ ਪਾਰ ਕਰ ਗਏ ਨੇ, ਉਹ ਕਰ ਚੁੱਕੇ ਨੇ। ਕਿਹਨਾਂ ਨੇ ਲਿਵ ਜੋੜੀ ਹੈ? ਹੁਣ ਗੁਰੂ ਪਿਆਰਿਓ, ਜਿਨ੍ਹਾਂ ਨੇ ਗੁਰੂ ਦਾ ਹੁਕਮ ਮੰਨਿਆ ਹੈ। ਸਾਡੇ ਪੁਰਾਤਨ ਸਮੇਂ ਦੇ ਵਿੱਚ ਆਪਾਂ ਝਾਤੀ ਮਾਰੀਏ ਆਪਣੇ ਸਿੱਖ ਇਤਿਹਾਸ ਦੇ ਅੰਦਰ, ਗੁਰੂ ਪਿਆਰਿਓ, ਉਹ ਗੁਰੂ ਜਿਨ੍ਹਾਂ ਨੇ ਸ਼ਹੀਦੀਆਂ ਪਾਈਆਂ ਨੇ, ਜਿਨ੍ਹਾਂ ਨੇ ਆਪਣੇ ਆਪ ਨੂੰ ਗੁਰੂ ਨੂੰ ਅਰਪਣ ਕੀਤਾ ਹੈ, ਭਾਵ ਗੁਰੂ ਦੀ ਗੱਲ ਮੰਨੀ ਉਹਨਾਂ ਨੇ, ਸ਼ਹੀਦੀ ਕੌਣ ਪਾਊਗਾ? ਉਸ ਅਕਾਲ ਪੁਰਖ ਪਿਤਾ ਪਰਮਾਤਮਾ ਨੇ ਇਸ਼ਾਰਾ ਕੀਤਾ, ਡਿਊਟੀ ਲਾਈ, ਉਹਨਾਂ ਨੇ ਸੱਤ ਵਚਨ ਕਿਹਾ ਔਰ ਉਹ ਕੁਰਬਾਨ ਹੋ ਗਏ। ਚਾਹੇ ਉਹ ਚਰਖੜੀਆਂ ਤੇ ਚੜ੍ਹੇ ਨੇ, ਬੰਦ ਬੰਦ ਕਟਵਾਏ ਨੇ, ਉਬਲਦੀਆਂ ਦੇਗਾਂ 'ਚ ਉਬਾਲੇ ਗਏ ਨੇ, ਆਰਿਆਂ ਨਾਲ ਤਨ ਚਿਰਾਏ ਗਏ ਨੇ, ਖੋਪੜੀਆਂ ਉਤਰਾਈਆਂ ਗਈਆਂ ਔਰ ਗੁਰੂ ਪਿਆਰਿਓ ਟੋਟੇ ਕਰਵਾ ਕੇ ਗਲਾਂ 'ਚ ਬੱਚਿਆਂ ਦੇ ਹਾਰ ਵੀ ਪਾਏ, ਖੰਨੇ ਖੰਨੇ ਰੋਟੀ ਤੇ ਗੁਜ਼ਾਰਾ ਕੀਤਾ। ਔਰ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਲ 700 ਜੋ ਸਿੰਘ ਉਹ ਸ਼ਹੀਦ ਹੋਏ ਔਰ ਉਹਨਾਂ ਦਾ ਇੱਕ ਤਕਰੀਬਨ 4 ਸਾਲ ਦਾ ਜੋ ਬੱਚਾ, ਉਹਦਾ ਵੀ ਕਲੇਜਾ ਕੱਢ ਕੇ ਉਹਨਾਂ ਨੂੰ ਵੀ ਸ਼ਹੀਦ ਕੀਤਾ ਗਿਆ। ਇਸ ਤੋਂ ਵੀ ਛੋਟੀ ਉਮਰ ਦੇ ਸ਼ਹੀਦ ਨੇ, 4 ਸਾਲ ਤੋਂ ਵੀ ਛੋਟੀ ਉਮਰ ਦੇ ਸ਼ਹੀਦ ਨੇ ਇਸ ਗੁਰਸਿੱਖੀ ਦੇ ਅੰਦਰ। ਉਹ ਕਿਹੜੇ ਨੇ? ਉਹ ਮੀਰ ਬੰਨੂ ਦੀ ਜੇਲ੍ਹ ਦੇ ਵਿੱਚ ਜਿਨ੍ਹਾਂ ਬੀਬੀਆਂ ਨੇ ਗਲਾਂ 'ਚ ਹਾਰ ਪਵਾ ਕੇ ਛੋਟੇ ਛੋਟੇ ਬੱਚਿਆਂ ਦੇ, ਕੋਈ 1.5 ਸਾਲ ਦਾ, ਕੋਈ ਸਾਲ ਦਾ, ਕੋਈ 2 ਸਾਲ ਦਾ, ਤੇ ਇਹ ਕਿੰਨੀ ਕੁ ਉਮਰ ਹੈ? ਔਰ ਕਈਆਂ ਮਾਤਾ ਭੈਣਾਂ ਦੇ ਪੇਟ ਦੇ ਵਿੱਚ ਵੀ ਬੱਚੇ ਮਾਰੇ ਗਏ ਨੇ। ਪਰ ਉਹ ਕੀ ਹੋਏ ਨੇ? ਉਹ ਸਾਰੇ ਸਿੱਖੀ ਦੇ ਅੰਦਰ ਸ਼ਹੀਦ ਕਹਾਏ ਜਾ ਰਹੇ ਨੇ। ਪਿਤਾ ਪਰਮਾਤਮਾ ਦੀ ਉਹਨਾਂ ਨੇ ਹੁਕਮ ਮੰਨਿਆ ਨੇ, ਉਹਨਾਂ ਨੇ ਹੁਕਮ ਮੰਨਿਆ। ਕਿਹਨਾਂ ਨੇ? ਉਹ ਭੈਣਾਂ ਨੇ। ਤਾਂ ਉਹ ਗੁਰੂ ਪਿਆਰਿਓ, ਫਿਰ ਅੱਜ ਆਪਾਂ ਉਹਨਾਂ ਨੂੰ ਯਾਦ ਕਰ ਰਹੇ ਹਾਂ ਅਰਦਾਸਾਂ ਦੇ ਵਿੱਚ, ਰੋਜ਼ ਯਾਦ ਕਰਦੇ ਹਾਂ। ਜਿੱਥੇ ਵੀ ਗੁਰੂ ਸਾਹਿਬ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਬਿਰਾਜਮਾਨ ਨੇ, ਉੱਥੇ ਅਰਦਾਸ ਹੁੰਦੀ ਹੈ, ਆਪਾਂ ਫਿਰ ਉਹਨਾਂ ਨੂੰ ਯਾਦ ਕਰਦੇ ਹਾਂ। ਤਾਂ ਇਹ ਗੁਰੂ ਪਿਆਰਿਓ, ਇਹ ਸਭ ਤੋਂ ਵੱਡਾ ਇਹ ਜੋ ਆਪਾਂ ਅੱਜ ਵਿਚਾਰ ਕਰ ਰਹੇ ਹਾਂ, ਸਭ ਤੋਂ ਵੱਡੀ ਇਹ ਵਿਚਾਰ ਆ ਗੁਰੂ ਪਿਆਰਿਓ, ਕਿਉਂਕਿ ਜਿਨ੍ਹਾਂ ਨੇ ਆਪਣੇ ਆਪ ਨੂੰ ਗੁਰੂ ਤੋਂ ਕੁਰਬਾਨ ਕੀਤਾ, ਉਹ ਤੋਂ ਬਾਅਦ ਜਿੰਨੇ ਵੀ ਸ਼ਹੀਦ ਸਿੰਘ ਹੋਏ ਨੇ, ਜਾਂ 84 ਦੇ ਦੰਗਿਆਂ ਦੇ ਲਾ ਲਓ ਜਾਂ ਕੁਛ ਵੀ, ਅੱਜ ਤੱਕ ਜੋ ਵੀ ਹੋਏ ਨੇ, ਸਾਰੇ ਗੁਰੂ ਦੇ ਹੁਕਮ ਦੇ ਵਿੱਚ ਨੇ। ਤਾਂ ਗੁਰੂ ਪਿਆਰਿਓ, ਇਹ ਸੋਚੋ, ਉਹਨਾਂ ਨੇ ਜਿਹੜੀਆਂ ਉਹਨਾਂ ਦੀਆਂ ਕੁੱਲਾਂ ਸੀ, ਉਹ ਵੀ ਤਰ ਗਈਆਂ। ਕਿਉਂ? ਉਹ ਗੁਰੂ ਦੀ ਗੋਦ ਦੇ ਵਿੱਚ ਬੈਠ ਗਏ। ਆਪਾਂ ਉਹਨਾਂ ਨੂੰ ਯਾਦ ਕਰ ਰਹੇ ਹਾਂ ਰੋਜ਼, ਆਪਾਂ ਅਰਦਾਸ ਦੇ ਵਿੱਚ ਯਾਦ ਕਰਦੇ ਹਾਂ। ਹਰ ਕੋਈ ਸਮਾਗਮ, ਬੜੇ ਬੜੇ ਸਮਾਗਮ, ਸਾਡੇ ਸਤਿਕਾਰਯੋਗ ਕਥਾਵਾਚਕ ਜਿੰਨੇ ਵੀ ਹੈ, ਕੀਰਤਨੀ ਹੈ, ਉਹ ਵੀ ਯਾਦ ਕਰਦੇ ਨੇ। ਭਾਵ ਗੁਰੂ ਪਿਆਰਿਓ, ਮੇਰਾ ਮਾਲਕ ਕਹਿ ਰਿਹਾ ਕਿ ਇਸ ਕਲਯੁਗ ਦੇ ਅੰਦਰ ਗੁਰੂ ਪਿਆਰਿਓ, ਜਿਹਨੂੰ ਗੁਰਬਾਣੀ ਪੜ੍ਹ ਕੇ ਸੋਝੀ ਆ ਗਈ, ਹੁਣ ਪੜ੍ਹਨ ਦਾ ਵਿਸ਼ੇ ਤਾਂ ਗੁਰੂ ਪਿਆਰਿਓ, ਗੁਰਬਾਣੀ ਪੜ੍ਹ ਕੇ ਵੀ ਆਪਾਂ ਭੌਜਲ ਪਾਰ ਹੋ ਸਕਦੇ ਹਾਂ। ਅਸੀਂ ਚੱਲਦਿਆਂ ਫਿਰਦਿਆਂ ਸਿਮਰਨ ਕਰਦੇ ਵੀ ਭੌਜਲ ਪਾਰ ਹੋ ਸਕਦੇ ਹਾਂ। ਕੰਮ ਧੰਦੇ ਕਰਦਿਆਂ ਵੀ ਅਸੀਂ ਵਾਹਿਗੁਰੂ ਨੂੰ ਯਾਦ ਰੱਖੀਏ, ਭੌਜਲ ਪਾਰ ਹੋ ਸਕਦੇ ਹਾਂ। ਸਾਰੇ ਸਾਨੂੰ ਆਫਰ ਦਿੱਤੇ ਨੇ ਮੇਰੇ ਮਾਲਕ ਨੇ, ਪਰ ਕਹਾਣੀ ਇੱਥੇ ਆ ਗੁਰੂ ਪਿਆਰਿਓ, ਉਹੀ ਪਾਰ ਹੋਗਾ ਜਿਹਨੇ ਇੱਥੇ ਜੋ ਪਹਿਲੀ ਪੰਕਤੀ ਦੇ ਵਿੱਚ ਭੈਰੋ ਮਹੱਲਾ ਤੀਜਾ ਦੇ ਅੰਦਰ ਤੀਸਰੇ ਪਾਤਸ਼ਾਹ ਫਰਮਾਨ ਕਰ ਰਹੇ ਨੇ। ਕਿਹੜੇ ਕਿਹੜੇ ਪ੍ਰਵਾਨ ਹੋਏ ਨੇ, ਕਿਹੜੇ ਸੰਸਾਰ ਸਮੁੰਦਰ ਤੋਂ ਪਾਰ ਹੋਏ ਨੇ? ਤਾਂ ਗੁਰੂ ਪਿਆਰਿਓ, ਜਿਨ੍ਹਾਂ ਨੇ ਗੁਰੂ ਦੀ ਗੱਲ ਮੰਨੀ ਹੈ, ਉਹ ਗੁਰਬਾਣੀ ਦੇ ਅਨੁਸਾਰ ਚੱਲੇ ਨੇ, ਗੁਰੂ ਦੀ ਮੱਤ ਦੇ ਅਨੁਸਾਰ ਚੱਲੇ ਨੇ। ਪਰ ਜਿਹੜੇ ਸਿਰਫ ਗਾਈ ਜਾਂਦੇ ਨੇ, ਪੜ੍ਹੀ ਜਾਂਦੇ ਨੇ, ਜਾਂ ਵਾਹਿਗੁਰੂ ਵਾਹਿਗੁਰੂ ਬੜੇ ਕਰੀ ਜਾ ਰਹੇ ਨੇ, ਰਾਮ ਰਾਮ ਵੀ ਕਰੀ ਜਾ ਰਹੇ ਨੇ, ਜਿਨ੍ਹਾਂ ਨੇ ਇੱਕ ਵਾਹਿਗੁਰੂ ਦਾ ਮਤਲਬ ਨਹੀਂ ਸਮਝਿਆ ਕਿ ਵਾਹਿਗੁਰੂ ਬੋਲਣ ਨਾਲ ਕੀ ਫਾਇਦਾ ਹੈ, ਵਾਹਿਗੁਰੂ ਇੱਕ ਕੀ ਆ ਸਾਡੇ ਕੋਲ ਮੰਤਰ ਹੈ, ਉਹ ਆਪਾਂ ਗੁਰੂ ਪਿਆਰੇ ਜੇ ਉਹਦੇ ਅੰਦਰ ਨਹੀਂ ਉਤਰੇ ਗਹਿਰਾਈ ਨਾਲ। ਵਾਹ ਦਾ ਮਤਲਬ ਹੈ ਕਿ ਕੋਈ ਅਚਰ ਚੀਜ਼ ਜੋ ਸਾਡੇ ਸਾਹਮਣੇ ਕੋਈ ਖੁਸ਼ੀ ਦੀ ਲਹਿਰ ਆ ਜੇ ਜਾਂ ਕੋਈ ਚੰਗਾ ਕੰਮ ਹੋ ਜਾਏ, ਅਸੀਂ ਕਹਿੰਦੇ ਹਾਂ ਵਾਹ ਕਿੰਨਾ ਸੋਹਣਾ ਕੰਮ ਕੀਤਾ। ਜਾਂ ਆਪਾਂ ਕਿਸੇ ਵੀ ਕੋਈ ਚੀਜ਼ ਨੂੰ ਦੇਖ ਰਹੇ ਹਾਂ, ਉਹਦੇ ਅੰਦਰ ਕੋਈ ਵਧੀਆ ਕੌਤਕ ਰਚਾਇਆ ਜਾਵੇ, ਉਹਨੂੰ ਕੀ ਕਹਿ ਦੇਣਾ ਸੀ? ਵਾਹ ਵਾਹ। ਤਾਂ ਗੁਰੂ ਪਿਆਰੇ, ਇਹ ਵਾਹ ਗੁਰੂ ਦੀ ਹੈ, ਅਸੀਂ ਗੁਰੂ ਨੂੰ ਵਾਹ ਕਹਿ ਰਹੇ ਨੇ। ਪਰ ਇੱਕ ਪਾਸੇ ਹੁਣ ਆਪਾਂ ਧਿਆਨ ਮਾਰੀਏ, ਇੱਕ ਪਾਸੇ ਗੁਰੂ ਸਾਹਿਬ ਫਰਮਾਨ ਕਰਦੇ ਨੇ, ਇੱਕ ਪਾਸੇ ਉਹ ਲੋਕ ਵੀ ਹੈ ਕਿਹੜੇ ਇਹ ਸੰਸਾਰ ਦੇ ਅੰਦਰ ਉਹ ਵੀ ਦੁਨੀਆ ਹੈਗੀ ਹੈ ਜਿਹੜੀ ਰੱਬ ਨੂੰ ਮੰਨਦੀ ਨਹੀਂ। ਫਿਰ ਉਹਨਾਂ ਵਾਸਤੇ ਗੁਰੂ ਪਿਆਰਿਓ ਗੁਰੂ ਸਾਹਿਬ ਫਰਮਾਨ ਕਰ ਰਹੇ ਨੇ, ਕਲ ਮੈਂ ਪ੍ਰੇਤ ਜਿਨੀ ਰਾਮ ਨਾ ਪਸਾਤਾ। ਕਲ ਮੈਂ ਪ੍ਰੇਤ, ਕਲ ਮਹਿ ਪ੍ਰੇਤ ਜਿਨੀ ਰਾਮ ਨਾ ਪਸਾਤਾ, ਸਤਜੁਗ ਪਰਮ ਹੰਸ ਵਿਚਾਰੀ। ਗੁਰੂ ਸਾਹਿਬ ਫਰਮਾਨ ਕਰਦੇ ਨੇ ਕਿ ਹੁਣ ਭੂਤ ਪ੍ਰੇਤ ਸਭ ਕੁਛ ਹੈ ਗੁਰਬਾਣੀ ਦੇ ਅਨੁਸਾਰ। ਭੂਤ ਪ੍ਰੇਤ ਜੋ ਵੀ ਹੈ, ਜੋ ਰੂਹਾਂ ਨੇ, ਜਿਨ੍ਹਾਂ ਨੇ ਉਹ ਨਾਮ ਨਹੀਂ ਪਛਾਤਾ, ਜਿਹੜੇ ਗੁਰਮੁਖ ਪਿਆਰੇ ਨੇ। ਅੱਜ ਵੀ ਆਪਾਂ ਸੰਸਾਰ ਦੇ ਵਿੱਚ ਝਾਤੀ ਮਾਰੀਏ, ਖਾਲੀ ਪੜ੍ਹਨ ਤੇ ਜ਼ੋਰ ਹੈ, ਉਹਨੂੰ ਬੂਝਿਆ ਨਹੀਂ ਹੈ। ਭਾਵ ਅਸੀਂ ਗੁਰੂ ਪਿਆਰਿਓ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਇੱਕ ਉਹ ਚੀਜ਼ ਬਣਾ ਲਿਆ ਕਿ ਸਾਡੀ ਖੁਸ਼ੀ ਆ ਗਈ ਤਾਂ ਅਸੀਂ ਚਲੋ ਦੁਨਿਆਵੀ ਖੁਸ਼ੀ ਆ ਗਈ ਤਾਂ ਅਰਦਾਸ ਕਰਾ ਲਈ, ਵਿਆਹ ਸ਼ਾਦੀ ਆ ਗਈ ਤਾਂ ਆਨੰਦ ਕਾਰਜ ਕਰਾ ਲਏ, ਕੋਈ ਮਰਗਤ ਹੋ ਗਈ ਤਾਂ ਉਸੇ ਭੋਗ ਪਾ ਲਿਆ, ਬਸ ਇੱਥੋਂ ਤੱਕ ਸੀਮਤ ਰਹਿ ਗਏ। ਦੁਨਿਆਵੀ ਧੰਦੇ ਹੋ ਗਏ, ਅਸੀਂ ਸਹਿਜ ਪਾਠ ਕਰਾ ਲਿਆ ਜਾਂ ਅਖੰਡ ਪਾਠ ਸਾਹਿਬ ਕਰਾ ਲਿਆ।
ਪਰ ਸਹਿਜ ਪਾਠ ਅਖੰਡ ਪਾਠ ਸਾਹਿਬ ਦੇ ਅੰਦਰ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਕੀ ਕਹਿ ਰਿਹਾ? ਇਸ ਤਰ੍ਹਾਂ ਦੇ ਗੁਰੂ ਪਿਆਰਿਓ ਜੋ ਮਨੁੱਖ ਹੈ, ਉਹਨਾਂ ਨੂੰ ਮੇਰਾ ਮਾਲਕ ਤੀਸਰਾ ਪਾਤਸ਼ਾਹ ਜੀ ਫਰਮਾਨ ਕਰਨੇ, ਕਲ ਮਹਿ ਪ੍ਰੇਤ ਜਿਨੀ ਰਾਮ ਨਾ ਪਸਾਤਾ, ਸਤਜੁਗ ਪਰਮ ਹੰਸ ਵਿਚਾਰੀ। ਹੁਣ ਇਹ ਗੁਰੂ ਸਾਹਿਬ ਆਪਾਂ ਨੂੰ ਸਮਝਾਉਣਾ ਕਰ ਰਹੇ ਨੇ ਕਿ ਸਤਯੁਗ ਦੇ ਵਿੱਚ ਪਰਮਹੰਸ, ਸਭ ਤੋਂ ਵੱਡੇ ਉੱਚੇ ਹੰਸ, ਸਭ ਤੋਂ ਚੰਗੇ ਜੀਵਨ ਵਾਲੇ ਉਹ ਮਹਾਂਪੁਰਖ। ਹੁਣ ਕਿਹੜੇ ਮਹਾਂਪੁਰਖ ਨੇ? ਅੱਜ ਦੇ ਨਹੀਂ, ਅੱਜ ਵੀ ਹੈਗੇ ਆ, ਪਰ ਉਹ ਗੁਪਤ ਬੈਠੇ ਨੇ, ਉਹ ਗੁਪਤ ਬੈਠੇ ਨੇ। ਪਰ ਇਹ ਮਹਾਂਪੁਰਸ਼ ਕਿਹਨਾਂ ਦੀ ਗੱਲ ਕਰ ਰਹੀ ਗੁਰਬਾਣੀ? ਜੋ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਭਗਤ ਜਨ ਬਿਰਾਜਮਾਨ ਨੇ, ਜਿਨ੍ਹਾਂ ਨੇ ਗੁਰੂ ਦੀ ਗੱਲ ਮੰਨ ਕੇ ਸ਼ਹੀਦੀਆਂ ਪਾਈਆਂ ਨੇ। ਔਰ ਜੋ ਆਪਾਂ ਥੋੜ੍ਹੇ ਸਮੇਂ ਪਿੱਛੇ ਝਾਤੀ ਮਾਰੀ, ਚਲੋ ਆਪਣੀ ਜਿੰਨੀ ਜ਼ਿੰਦਗੀ ਨਿਕਲ ਗਈ, 60 ਸਾਲ ਨਿਕਲ ਗਈ, ਇਹਦੇ ਅੰਦਰ ਪਿੱਛੇ ਵੀ ਆਪਾਂ ਝਾਤੀ ਮਾਰੀਏ ਤਾਂ ਵੀ ਉਹ ਮਹਾਂਪੁਰਸ਼ ਹੈਗੇ ਸੀ। ਪਰ ਅੱਜ ਆਪਾਂ ਝਾਤੀ ਮਾਰੀਏ, ਅੱਜ ਬੜਾ ਮੁਸ਼ਕਲ ਆ, ਲੱਭਣਾ ਬੜਾ ਮੁਸ਼ਕਲ ਆ ਮਹਾਂਪੁਰਖ। ਕਿਉਂਕਿ ਗੁਰੂ ਸਾਹਿਬ ਕਹਿ ਰਹੇ ਨੇ, ਚੰਗੇ ਜੀਵਨ ਵਾਲੇ ਮਹਾਂਪੁਰਖ ਜਿਨ੍ਹਾਂ ਨੇ ਗੁਰੂ ਦੀ ਵਿਚਾਰ ਕੀਤੀ ਹੈ, ਗੁਰਬਾਣੀ ਕੀ ਕਹਿੰਦੀ ਹੈ ਉਹਨੂੰ ਆਪ ਸਮਝੇ ਨੇ ਔਰ ਅੱਗੇ ਫਿਰ ਆਪਣੀ ਪਰਜਾ ਨੂੰ ਜਾਂ ਸੰਗਤ ਨੂੰ ਸਮਝਾਇਆ। ਜਿਨ੍ਹਾਂ ਨੇ ਨਾਮ ਨੂੰ ਮਨ ਵਿੱਚ ਵਸਾ ਲਿਆ, ਮਨ ਦੇ ਵਿੱਚ ਨਾਮ ਨੂੰ ਵਸਾ ਲਿਆ, ਉਹਨਾਂ ਨੂੰ ਪ੍ਰੇਤ ਨਹੀਂ ਕਿਹਾ ਗੁਰੂ ਸਾਹਿਬ ਨੇ। ਪ੍ਰੇਤ ਕੌਣ ਨੇ? ਸਾਫ਼ ਸ਼ਬਦੋਂ ਮੈਂ ਗੁਰੂ ਪਿਆਰਿਓ ਗੁਰਬਾਣੀ ਆਪਾਂ ਨੂੰ ਸਮਝਾ ਰਹੀ, ਕਲ ਮਹਿ ਪ੍ਰੇਤ ਜਿਨੀ ਰਾਮ ਨਾ ਪਸਾਤਾ, ਜਿਹਨੂੰ ਰਾਮ ਨੂੰ ਜਾਣਿਆ ਹੀ ਨਹੀਂ ਹੈ। ਰਾਮ ਕੀ ਆ? ਜੋ ਇੱਕ ਰਮੇ ਰਮੇ ਦੇ ਹਰ ਬਨਸਪਤੀ ਜਿੰਨੇ ਵੀ 84 ਲੱਖ ਜੂਨ ਹੈ, ਇਹਦੇ ਵਿੱਚ ਸਮਾਇਆ ਹੋਇਆ ਹੈ, ਇਹਦੇ ਵਿੱਚ ਸਮਾਇਆ ਉਹ ਰਾਮ ਆ। ਉਹ ਰਾਮ ਦੀ ਗੱਲ ਕਰ ਰਹੇ ਆ। ਕਲਯੁਗ ਦੇ ਵਿੱਚ ਪ੍ਰੇਤ ਸਿਰਫ ਉਹੀ ਹਨ ਗੁਰੂ ਪਿਆਰਿਓ, ਜਿਨ੍ਹਾਂ ਨੇ ਪਰਮਾਤਮਾ ਨੂੰ ਨਹੀਂ ਪਛਾਣਿਆ। ਪਰਮਾਤਮਾ ਕੀ ਚੀਜ਼ ਹੈ, ਪਰਮਾਤਮਾ ਕਿੱਥੇ ਰਹਿੰਦਾ ਹੈ, ਕਿਵੇਂ ਮਿਲੂਗਾ, ਕਿਵੇਂ ਅਸੀਂ ਉਹਦੇ ਕੋਲ ਜਾ ਸਕਦੇ ਹਾਂ, ਜਿਨ੍ਹਾਂ ਨੇ ਇਹ ਵਿਚਾਰ ਨਹੀਂ ਕੀਤੀ। ਸਤਯੁਗ ਤੋਂ ਸਭ ਤੋਂ ਉੱਚੇ ਜੀਵਨ ਵਾਲਾ ਉਹੀ ਨੇ ਗੁਰੂ ਪਿਆਰੇ, ਉਹੀ ਮਨੁੱਖ ਨੇ ਜੀਵਨ ਵਾਲੇ ਜਿਹੜੇ ਗੁਰੂ ਪਿਆਰੇ, ਜਿਨ੍ਹਾਂ ਨੇ ਉਸ ਪਰਮ ਪਿਤਾ ਪਰਮਾਤਮਾ ਦੀ ਸੋਝੀ ਪਾ ਲਈ ਹੈ।
ਉਹ ਪਰਮਾਤਮਾ ਦੀ ਉਹੀ ਪਰਮਹੰਸ ਨੇ, ਉਹ ਪਰਮਹੰਸ ਦਾ ਵੀ ਦਰਜਾ ਦਿੱਤਾ ਹੈ। ਪਰ ਅੱਜ ਦੇ ਜੀਵ ਆਪਾਂ ਗੁਰੂ ਪਿਆਰਿਓ ਜਿੰਨੇ ਵੀ ਆ, ਅੱਜ ਕੀ ਆ, ਇਹਦੇ ਬਾਰੇ ਵੀ ਗੁਰੂ ਸਾਹਿਬ ਆਪਾਂ ਨੂੰ ਸਮਝਾ ਰਹੇ ਆ। ਅਸੀਂ ਚੱਲੇ ਹਾਂ ਗੁਰੂ ਪਿਆਰਿਓ ਤ੍ਰੇਤੇ ਤੋਂ, ਤ੍ਰੇਤੇ ਦੁਆਪਰ, ਸਤਯੁਗ, ਤ੍ਰੇਤੇ, ਦੁਆਪਰ, ਹੁਣ ਕੀ ਚੱਲ ਰਿਹਾ? ਕਲਯੁਗ। ਅਸੀਂ ਕਿੱਥੋਂ ਚੱਲੇ ਹਾਂ ਗੁਰੂ ਪਿਆਰੇ? ਸਤਯੁਗ ਤੋਂ। ਸਤਯੁਗ ਤੋਂ ਅਸੀਂ ਬੜਾ ਲੰਮਾ ਪੈਂਡਾ ਤੈਅ ਕੀਤਾ ਹੈ, ਬਹੁਤ ਜ਼ਿਆਦਾ ਲੰਮਾ ਪੈਂਡਾ, ਪਰ ਅਸੀਂ ਵਿਚਾਰ ਕੀਤੀ ਨਹੀਂ ਕਿਤੇ। ਅਸੀਂ ਗੁਰੂ ਸਾਹਿਬ ਨੂੰ ਪੁੱਛਿਆ ਹੀ ਨਹੀਂ। ਗੁਰੂ ਸਾਹਿਬ ਜੋ ਫਰਮਾਨ ਕਰ ਰਹੇ ਨੇ ਕਿ ਭਾਈ ਤੂੰ ਬੜੇ ਲੰਬੇ ਸਮੇਂ ਦਾ ਘਰੋਂ ਨਿਕਲਿਆ ਹੋਇਆ, ਬੜੇ ਲੰਬੇ ਸਮੇਂ ਦਾ ਘਰੋਂ ਨਿਕਲਿਆ ਹੋਇਆ ਤੂੰ। ਕਿਹਨੂੰ ਕਹਿ ਰਹੇ ਨੇ? ਆਪਾਂ ਨੂੰ ਕਹਿ ਰਹੇ ਨੇ। ਤਾਂ ਗੁਰੂ ਪਿਆਰਿਓ, ਇਹ ਗੁਰਬਾਣੀ ਕਹਿ ਰਹੀ ਆਪਾਂ ਨੂੰ, ਫਿਰਤ ਫਿਰਤ ਬਹੁਤੇ ਜੁਗ ਹਾਰਿਓ ਮਾਨਸ ਦੇਹੀ ਲਈ। ਇੱਕ ਪਾਸੇ ਗੁਰੂ ਸਾਹਿਬ ਕਹਿ ਰਹੇ ਨੇ ਕਿ ਤੂੰ ਫਿਰ ਬਹੁਤ ਯੁੱਗ ਤੋਂ ਘਰੋਂ ਵੀ ਬਾਹਰ ਨਿਕਲਿਆ ਹੈ ਔਰ ਚੱਕਰ ਵੀ ਬੜਾ ਲੰਮਾ ਪੈਂਡਾ ਕੀਤਾ ਹੈ ਔਰ ਤੂੰ ਤਰ੍ਹਾਂ ਤਰ੍ਹਾਂ ਦੀ ਜੂਨੀਆਂ ਦੇ ਵਿੱਚ ਭਟਕਦਾ ਆਇਆ। ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕਰੰਗਾ। ਤੇ ਇਹਨਾਂ ਜੂਨੀਆਂ ਦੇ ਵਿੱਚੋਂ ਨਿਕਲ ਨਿਕਲ ਕੇ ਹੁਣ ਮੇਰੇ ਮਾਲਕ ਨੇ ਸਾਡੇ ਤੇ ਤਰਸ ਕੀਤਾ ਹੈ, ਸਾਨੂੰ ਇਨਸਾਨੀ ਜਾਮਾ ਦਿੱਤਾ ਹੈ, ਸਾਨੂੰ ਇਨਸਾਨੀ ਜਾਮਾ ਦਿੱਤਾ ਹੈ। ਤਾਂ ਗੁਰੂ ਪਿਆਰਿਓ, ਵਿਚਾਰ ਕਰੋ ਕਿ ਹੁਣ ਅਸੀਂ ਭਵਜਲ ਪਾਰ ਨਹੀਂ ਕਰਨਾ, ਹੁਣ ਅਸੀਂ ਭਵਜਲ ਪਾਰ ਨਹੀਂ ਕਰਨਾ। ਕਰ ਸਕਦੇ ਹਾਂ ਗੁਰੂ ਪਿਆਰੇ, ਹੁਣ ਵੀ ਕਰ ਸਕਦੇ ਆਪਾਂ, ਪਰ ਜਿਹੜਾ ਸਾਡੇ ਤੇ ਟੈਗ ਲੱਗਿਆ ਹੋਇਆ ਹੈ, ਗੁਰੂ ਸਾਹਿਬ ਜੋ ਫਰਮਾਨ ਕਰ ਰਹੇ ਨੇ, ਕਲ ਮਹਿ ਪ੍ਰੇਤ ਜਿਨੀ ਰਾਮ ਨਾ ਪਸਾਤਾ। ਆਹ ਸਾਡੇ ਤੇ ਦਰਜਾ ਦਿੱਤਾ ਗੁਰੂ ਨੇ ਕਿ ਭਾਈ ਇਹ ਸਾਰੇ ਪ੍ਰੇਤ ਨੇ, ਭੂਤ ਪ੍ਰੇਤ ਇਹੀ ਨੇ ਜਿਹੜੇ ਗੁਰਬਾਣੀ ਨੂੰ ਸਮਝਦੇ ਨਹੀਂ, ਜਿਹੜੇ ਗੁਰਬਾਣੀ ਨੂੰ ਸਮਝਦੇ ਨਹੀਂ। ਤਾਂ ਗੁਰੂ ਪਿਆਰਿਓ, ਅਸੀਂ ਜੁਗਾਂ ਜੁਗੰਤਰਾਂ ਦੇ ਵਿਛੜੇ ਹੋਏ ਹਾਂ, ਲੰਮਾ ਪੈਂਡਾ ਤੈਅ ਕਰਕੇ ਅਸੀਂ ਆਹ ਆਖਰੀ ਇੱਕ ਸਾਨੂੰ ਮੌਕਾ ਮਿਲਿਆ ਹੈ, ਆਖਰੀ ਮੌਕਾ। ਇਹ ਤੋਂ ਬਾਅਦ ਕੋਈ ਉਮੀਦ ਨਹੀਂ ਹੈ। ਆਹ ਜਨਮ ਤੋਂ ਬਾਅਦ ਕੋਈ ਉਮੀਦ ਨਹੀਂ ਹੈ ਸਾਨੂੰ, ਜੇ ਅਸੀਂ ਇਹਨੂੰ ਨਹੀਂ ਸੰਭਾਲਿਆ, ਜੇ ਅਸੀਂ ਇਸ ਵਕਤ ਨੂੰ, ਸਮੇਂ ਨੂੰ ਨਹੀਂ ਸੰਭਾਲਿਆ ਗੁਰੂ ਪਿਆਰਿਓ, ਤਾਂ ਕੋਈ ਬਿਰਲਾ ਇਹਨੂੰ ਸੰਭਾਲੂਗਾ। ਫਿਰ ਅਸੀਂ ਵਾਪਸ ਉਸੇ ਗੇੜੇ ਦੇ ਚੱਕਰ 'ਚ ਪੈ ਜਾਵਾਂਗੇ। ਤੇ ਮੇਰਾ ਮਾਲਕ ਗੁਰੂ ਪਿਆਰੇ ਤਰਸ ਕਰੇ। ਇੱਥੋਂ ਤੱਕ ਹੀ ਆਪਾਂ ਅੱਜ ਵਿਚਾਰ ਕਰਾਂਗੇ। ਇੰਨੀ ਕੁ ਗੱਲ ਹੀ ਸਾਡੇ ਸਮਝ ਆ ਗਈ। ਭੁੱਲਾਂ ਚੁੱਕਾਂ ਦਾਸ ਮਾਫੀ ਮੰਗਦਾ ਸੰਗਤ ਤੋਂ, ਉਸ ਅਕਾਲ ਪੁਰਖ ਪਿਤਾ ਪਰਮਾਤਮਾ ਬਖਸ਼ਣਹਾਰਾ ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।